ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਨੀਲੋਂ ਹਿਰਨ ਪਾਰਕ ਦੇ ਵਿੱਚ। ਅੱਜ ਆਪਾਂ ਤੁਹਾਨੂੰ ਸਾਰੇ ਜਾਨਵਰਾਂ ਦੀਆਂ ਵੀਡੀਓ ਦਿਖਾਵਾਂਗੇ ਜੀ। ਅੱਜ ਤੁਹਾਨੂੰ ਸਾਰੇ ਜਾਨਵਰ, ਉਮਰ 3 ਤੋਂ 12 ਸਾਲ 10 ਰੁਪਏ ਦੀ ਟਿਕਟ ਆ ਜੀ ਉਰੇ। 13 ਸਾਲ ਤੋਂ ਉੱਪਰ ਵਾਲੇ ਦੀ 20 ਰੁਪਏ ਟਿਕਟ ਆ ਜੀ। ਲਓ ਜੀ, ਆਪਾਂ ਟਿਕਟ ਲੈ ਲਈ ਆ ਬਾਈ ਜੀ ਤੋਂ।
ਦੋ ਜਵਾਕ ਆ।
ਲਓ ਜੀ, ਟਿਕਟ ਲੈ ਲਈ ਆ ਤੇ ਬਾਈ ਜੀ ਤੋਂ ਆਪਾਂ ਚੱਲਦੇ ਹਾਂ। ਹਿਰਨ ਬਣੇ ਹੋਏ ਆ ਜੀ, ਆਪਾਂ ਹਿਰਨ ਪਾਰਕ ਤੁਹਾਨੂੰ ਦਿਖਾਵਾਂਗੇ ਜੀ। ਲਓ ਜੀ, ਉਹ ਕਾਲੇ ਰੰਗ ਦਾ ਹਿਰਨ ਫਿਰਦਾ ਜੀ, ਬੜਾ ਸੋਹਣਾ ਲੱਗਦਾ, ਬੜਾ ਪਿਆਰਾ ਜਿਹਾ ਲੱਗ ਰਿਹਾ ਜੀ। ਹਿਰਨ ਦੇ ਉਹ ਸਿੰਗ ਕਿੱਡੇ ਕਿੱਡੇ ਆ, ਦੇਖੋ ਜੀ।
Black buck.
ਆ ਨਜ਼ਾਰੇ ਲੈਂਦਾ ਫਿਰਦਾ ਚਿੜੀਆ ਘਰ 'ਚ, ਦੇਖੋ ਜੀ।
ਉਹ ਇੱਧਰ ਜ਼ਿਆਦਾ ਆ ਜਾ, ਇੱਧਰ ਆ ਜਾ।
ਕੂਰ ਕੂਰ ਕੂਰ। ਆਹ ਦੇਖੋ ਜੀ, ਹਿਰਨ ਫਿਰਦੇ ਪਏ। ਇੱਕ ਬੱਚਾ ਉਹਦਾ ਜੀ, ਦੂਜਾ ਹਿਰਨ ਦੇਖੋ, ਉਹਦੇ ਸਿੰਗ ਦੇਖੋ ਜੀ ਕਿੱਡੇ ਕਿੱਡੇ ਆ। ਆ ਮੂਹਰੇ ਜਾਲੀ ਜਿਹੀ ਆਉਣ ਕਰਕੇ ਥੋੜ੍ਹਾ ਜਿਹਾ ਕਲੀਅਰ ਨਹੀਂ ਆ ਰਿਹਾ ਜੀ, ਫਿਰ ਵੀ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਅੱਗੇ ਇਹਨਾਂ ਦੀ ਵੀਡੀਓ ਪੂਰੀ ਕਲੀਅਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜੀ ਆਪਾਂ। ਲਓ ਜੀ, ਆ ਗਿਆ, ਦੇਖੋ, ਜ਼ੂਮ ਕਰਕੇ ਆਪਾਂ ਦਿਖਾਉਂਦੇ ਆ ਜੀ। ਦੇਖੋ ਸਿੰਗ ਕਿੱਡੇ ਕਿੱਡੇ ਆ, ਬੜੀ ਵਧੀਆ, ਇਹਦਾ ਰੰਗ ਬਹੁਤ ਵਧੀਆ ਜੀ, ਡਬਲ ਸ਼ੇਡ ਜਿਹਾ ਮਾਰਦਾ। ਲਓ ਜੀ, ਜੰਗਲੀ ਜੀਵਾਂ ਦੀ ਰੱਖਿਆ ਕਰੋ, ਇਹਨਾਂ ਨੂੰ ਵੀ ਜਿਉਣ ਦਾ ਹੱਕ ਹੈ ਜੀ। ਪੰਛੀਆਂ ਦੇ ਨਾਲ ਪੂਰਾ ਪਿਆਰ ਕਰਿਆ ਕਰੋ ਜੀ। ਤੁਹਾਨੂੰ ਹੋਰ ਪੰਛੀ ਦਿਖਾਉਂਦੇ ਆ ਆਪਾਂ ਅੱਗੇ ਵੀਡੀਓ 'ਚ, ਚਲੋ ਚੱਲਦੇ ਆ ਜੀ। ਦੇਖੋ ਜੀ ਚਿੜੀਆਂ, ਕਿੰਨੇ ਪਿਆਰੇ ਪਿਆਰੇ ਕਲਰ ਆ ਜੀ ਚਿੜੀਆਂ ਦੇ। ਐਨ ਖੁਸ਼ ਨੇ ਜੀ ਆਪਦੇ ਪਿੰਜਰੇ ਦੇ ਵਿੱਚ। ਵਧੀਆ ਘੋਂਸਲਾ ਬਣਾਇਆ ਇਹਨਾਂ ਦਾ, ਇਹ ਖੁੱਡਾ ਬਹੁਤ ਵਧੀਆ ਬਣਾਇਆ ਹੋਇਆ ਜੀ ਇਹਨਾਂ ਨੇ। ਰੰਗ ਬਰੰਗੀ ਚਿੜੀਆਂ ਦੇਖੋ ਜੀ, ਨੀਲੇ ਕਲਰ ਦੀਆਂ, ਪੀਲੇ ਕਲਰ ਦੀਆਂ, ਬਹੁਤ ਸੋਹਣੀਆਂ ਸੋਹਣੀਆਂ ਚਿੜੀਆਂ ਨੇ ਜੀ। ਬੱਚਿਆਂ ਦੇ ਦੇਖਣ ਵਾਲੀ ਜਗ੍ਹਾ ਵਾ ਜੀ, ਜਰੂਰ ਬੱਚਿਆਂ ਨੂੰ ਇੱਥੇ ਛੁੱਟੀ ਵਾਲੇ ਦਿਨ ਲੈ ਕੇ ਆਇਆ ਕਰੋ ਜੀ ਨੀਲੋਂ। ਬਹੁਤ ਵਧੀਆ ਚਿੜੀਆ ਘਰ ਬਣਿਆ ਹੋਇਆ ਜੀ ਇੱਥੇ। ਹਿਰਨ ਆਪਣੇ ਕੋਲ ਆ ਗਿਆ ਜੀ, ਆਪਾਂ ਬਿਲਕੁਲ ਕੋਲੋਂ ਦਿਖਾਉਂਦੇ ਆ ਜੀ। ਹਿਰਨ ਟਾਈਪ ਆ, ਇਹਦੇ ਛੋਟੇ ਛੋਟੇ ਸਿੰਗ ਨਿਕਲੇ ਨੇ ਹਜੇ ਜੀ। ਦੇਖੋ, ਆਹ ਸਿੰਗ ਦੇਖ ਸਕਦੇ ਹੋ ਤੁਸੀਂ ਜੀ। ਮੂੰਹ ਦੇਖੋ, ਅੱਖ ਦੇਖੋ ਇਹਦੀ, ਕਿੱਡੀ ਵਧੀਆ ਅੱਖ ਆ। ਲਓ ਜੀ, ਦੇਖੋ ਜੀ, ਖੇਡਦਾ ਪਿਆ ਵਾ ਹਿਰਨ। ਇਹ ਵੀ ਹਿਰਨ ਦੀ ਨਸਲ ਹੀ ਆ ਜੀ, ਲੇਕਿਨ ਜਿਹੜੇ ਜ਼ਿਆਦਾ ਵੱਡੇ ਸਿੰਗਾਂ ਵਾਲੇ ਆ, ਉਹ ਉੱਧਰ ਫਿਰਦੇ ਪਏ ਆ ਉਹ। ਲਓ ਜੀ, ਇਹ ਹੈਗਾ ਪਲਮ ਹੈਡਡ ਪੈਰਾਕੀਟ। ਇਹਦੀ ਉਮਰ 19 ਸਾਲ ਹੁੰਦੀ ਆ ਜੀ। ਇੰਡੀਆ, ਪਾਕਿਸਤਾਨ ਤੇ ਨੇਪਾਲ ਦੇ ਵਿੱਚ ਇਹ ਪਾਇਆ ਜਾਂਦਾ ਤੋਤਾ ਜੀ। ਦਿਖਾਣੇ ਆ ਜੀ ਤੁਹਾਨੂੰ ਤੋਤਿਆਂ ਦੀ ਇਹ ਫੋਟੋ। ਬਹੁਤ ਵਧੀਆ ਤੋਤੇ, ਸੋਹਣੇ ਸੁਨੱਖੇ, ਐਨ ਵਧੀਆ ਲੱਗਦੇ ਪਏ ਨੇ ਜੀ। ਖੇਡਦੇ ਆ, ਆਪਦੀ ਮਸਤੀ ਕਰਦੇ ਆ ਜੀ। ਪੰਛੀਆਂ ਨਾਲ ਹਮੇਸ਼ਾ ਦੋਸਤੋ ਪਿਆਰ ਕਰਿਆ ਕਰੋ ਜੀ। ਪੰਛੀਆਂ ਨੂੰ ਹਮੇਸ਼ਾ ਪਿਆਰ ਕਰਿਆ ਕਰੋ, ਇਹਨਾਂ ਨਾਲ ਪਾਣੀ ਪੂਣੀ ਇਹਨਾਂ ਨੂੰ ਟਾਈਮ ਸਿਰ ਦਿਆ ਕਰੋ ਸਾਰਾ ਕੁਝ ਜੀ। ਇੱਥੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਬਹੁਤ ਵਧੀਆ ਪਾਰਕ ਆ ਜੀ। ਨੀਲੋਂ ਵਾਲੇ ਪੁਲ ਦੇ ਉੱਪਰ ਹੀ ਹਿਰਨ ਪਾਰਕ ਬਣੀ ਹੋਈ ਆ ਜੀ। ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਇਹਦੇ ਪੈਰ ਦਿਖਾਉਣਾ ਜੀ, ਦੇਖੋ।
ਆ ਲਓ ਜੀ, ਮਿੱਠੂ ਦੇ ਪੈਰ ਦੇਖੋ, ਮਿੱਠੂ ਦਾ ਮੂੰਹ ਵੀ ਦੇਖ ਸਕਦੇ ਹੋ ਤੁਸੀਂ ਜੀ ਤੋਤੇ ਦਾ। ਦੇਖੋ ਜੀ, ਕਿੰਨਾ ਸੋਹਣਾ ਪਿਆਰਾ ਤੋਤਾ ਲੱਗ ਰਿਹਾ ਜੀ। ਇਹਦੀ ਬਣਾਵਟ ਦੇਖੋ ਕਿੰਨੀ ਕੁਦਰਤ ਨੇ ਵਧੀਆ, ਰੱਬ ਨੇ ਵਧੀਆ ਬਣਾਈ ਹੋਈ ਆ ਜੀ। ਚੁੰਝ ਦੇਖੋ ਇਹਦੀ ਕਿੰਨੀ ਸਾਫ਼ ਵਧੀਆ ਬਣਾਈ ਹੋਈ ਆ ਜੀ। ਦੇਖੋ ਜੀ, ਜਾਲੀ ਨੂੰ ਥੋੜ੍ਹਾ ਜਿਹਾ ਖਾਈ ਜਾਂਦਾ ਵਾ। ਦੇਖੋ ਜੀ, ਇਹਨਾਂ ਨੂੰ ਇਹਨਾਂ ਦਾ ਚਾਰਾ ਵੀ ਪਾਈਆਂ ਹੋਈਆਂ, ਹਰੀਆਂ ਮਿਰਚਾਂ, ਮੂੰਗਫਲੀ, ਖੀਰੇ, ਸਾਰਾ ਕੁਝ ਇਹਨਾਂ ਨੂੰ ਪਾਇਆ ਹੋਇਆ ਜੀ। ਇਹ ਟਾਈਮ ਟੂ ਟਾਈਮ ਆਪਦਾ, ਜਿੰਨੇ ਟਾਈਮ ਇਹਨਾਂ ਨੂੰ ਭੁੱਖ ਲੱਗਦੀ, ਆਪਦਾ ਖਾ ਲੈਂਦੇ ਆ ਜੀ। ਦੇਖੋ ਜੀ, ਅੱਖ ਨਾਲ ਕਿਵੇਂ ਆਪਾਂ ਨੂੰ ਦੇਖ ਰਿਹਾ ਵਾ ਜੀ। ਇਹਦੀ ਉਮਰ 19 ਸਾਲ ਹੁੰਦੀ ਆ ਜੀ। ਇੰਡੀਆ, ਪਾਕਿਸਤਾਨ ਤੇ ਨੇਪਾਲ ਦੇ ਵਿੱਚ। ਲਓ ਜੀ, ਹੁਣ ਆਪਾਂ ਤੁਹਾਨੂੰ ਬੋਰਡ ਦਿਖਾਉਂਦੇ ਆ ਜੀ, ਰਾਹ ਤੋਤਾ। ਵਿਗਿਆਨ ਦਾ ਜਿਹੜਾ ਨਾਮ ਆ ਜੀ ਇਹਦਾ ਸਿਰਾਕੂਲਾ ਯੂਪੀਟੀਰੀਆ ਵਾ, ਸ਼੍ਰੇਣੀ ਏਵਸ ਆ। ਬੱਚੇ ਦੇਣ ਦੀ ਇਹਦੀ ਉਮਰ ਹੈਗੀ ਆ 3 ਸਾਲ ਜੀ। ਆਂਡੇ ਸਹਿਣ ਦਾ ਸਮਾਂ ਹੈਗਾ 28 ਦਿਨ, ਆਂਡੇ 2 ਤੋਂ 4 ਦਿਨ। ਕੁਦਰਤੀ ਭੋਜਨ ਬੀਜ, ਕਾਜੂ, ਫਲ, ਫੁੱਲ, ਕੀੜੇ, ਅਨਾਜ, ਬੀਜ, ਫਲ, ਸਬਜ਼ੀਆਂ। ਵੰਡ ਭਾਰਤ ਤੇ ਸ਼੍ਰੀਲੰਕਾ। ਉਮਰ 30 ਸਾਲ ਹੋਈ ਆ ਜੀ। ਚਲੋ ਫਿਰ ਆਪਾਂ ਦਿਖਾਉਂਦੇ ਆ ਜੀ ਤੁਹਾਨੂੰ ਅੱਗੇ। ਆਹ ਦੇਖੋ ਜੀ, ਇਹ ਜੋ ਮੈਂ ਫੋਟੋ ਦਿਖਾ ਰਿਹਾ, ਇਹ ਜੋ ਬੋਰਡ ਦੇ ਉੱਤੇ ਬਣਿਆ ਸੀ ਤੋਤਾ, ਇਹੀ ਤੋਤਾ ਜੀ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੀ। ਆਹ ਨਾਲ ਦਾ ਵੀ ਆ ਗਿਆ, ਕਹਿੰਦਾ ਮੇਰੀ ਵੀਡੀਓ ਬਣਾ ਦਿਓ ਵੀਰੇ। ਲਓ ਜੀ, ਇਹਦੀ ਵੀ ਆਪਾਂ ਵੀਡੀਓ ਬਣਾਤੀ ਬੜੇ ਪਿਆਰ ਨਾਲ। ਉਹ ਚੁੰਝ ਮਾਰਨ ਨੂੰ ਫਿਰਦਾ ਕੈਮਰੇ ਤੇ। ਦੇਖੋ ਜੀ, ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ ਵਾ। ਬਹੁਤ ਜ਼ਿਆਦਾ ਤੋਤੇ ਨੇ ਜੀ ਇਹਦੇ ਵਿੱਚ। ਇਹ ਤੋਤੇ ਹੋਰ ਨਸਲ ਦੇ ਆ ਜੀ। ਮਿੱਠੂ। ਲਓ ਜੀ, ਦੇਖਿਆ ਆਪਾਂ ਮਿੱਠੂ ਬੋਲਿਆ, ਨਾਲ ਹੀ ਬੋਲਦਾ ਜੀ ਤੋਤਾ। ਹਾਂਜੀ, ਆ ਗਏ ਜੀ, ਆ ਗਏ, ਤੁਹਾਡੇ ਕੋਲੇ ਵੀ ਆ ਗਏ। ਆਹ ਦੇਖੋ ਜੀ, ਕਿੰਨੇ ਵਧੀਆ ਤੋਤੇ, ਦੇਖੋ ਜੀ। ਮਿੱਠੂ, ਮਿੱਠੂ, ਚੂਰੀ ਖਾਣੀ ਆ?
ਖਾਣੀ ਆ।
ਚੂਰੀ ਖਾਣੀ ਆ? ਮਿੱਠੂ, ਕਿੱਦਾਂ? ਠੀਕ ਆ? ਠੀਕ ਆ? ਠੀਕ ਆ? ਕੀ ਕਰਦੇ ਹੋ? ਖੇਡਦੇ ਹੋ? ਚਲੋ ਖੇਡ ਲਓ, ਖੇਡ ਲਓ ਜੀ। ਲਓ ਜੀ, ਖੇਡ ਲਓ। ਬਹੁਤ ਜ਼ਿਆਦਾ ਤੋਤੇ ਵਧੀਆ ਜੀ ਉਰੇ। ਉਹ ਮੈਂ ਤੁਹਾਨੂੰ ਬੋਰਡ ਦਿਖਾ ਰਿਹਾ ਜੀ, ਇਹ ਹੈਗਾ ਜੀ ਕਾਕਟੇਲ। ਉਮਰ ਇਹਦੀ 10 ਤੋਂ 15 ਸਾਲ ਆ ਜੀ। ਏਰੀਆ ਆਸਟ੍ਰੇਲੀਆ। ਭੋਜਨ ਇਹਦਾ ਕੰਗਣੀ, ਬਾਜਰਾ, ਸੇਬ ਤੇ ਪਾਲਕ ਆ। ਇਹ ਥੋੜ੍ਹਾ ਮਹਿੰਗਾ ਤੋਤਾ ਲੱਗਦਾ ਜੀ, ਜਿਹੜਾ ਸੇਬ ਸੂਬ ਲਿਖਿਆ, ਸੇਬ ਖਾਂਦੇ ਆ। ਇਹ ਥੋੜ੍ਹਾ ਮਹਿੰਗਾ। ਇਹਦੀ ਆਪਾਂ ਤੁਹਾਨੂੰ ਫੋਟੋ ਦਿਖਾਉਂਦੇ ਆ ਜੀ। ਲਓ ਜੀ, ਲਓ ਜੀ, ਆਹ ਦੇਖੋ ਜੀ, ਇਹ ਚਿੱਟੇ ਕਲਰ ਦਾ ਤੋਤਾ ਜੀ। ਇਹਦੇ ਉੱਪਰ ਕਲਗੀ ਜਿਹੀ ਬਣੀ ਹੋਈ ਆ ਖੋਪੜੀ ਦੇ ਉੱਤੇ। ਬਹੁਤ ਪਿਆਰਾ ਲੱਗ ਰਿਹਾ ਜੀ ਤੋਤਾ। ਥੋੜ੍ਹਾ ਜ਼ੂਮ ਕਰਕੇ ਦਿਖਾਉਂਦੇ ਆ ਜੀ ਤੁਹਾਨੂੰ ਤੋਤੇ ਨੂੰ। ਲਓ ਜੀ, ਹੁਣ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਤੋਤੇ ਆ ਜੀ। ਇਹ ਚਿੱਟੇ ਕਲਰ ਦੇ ਤੋਤੇ ਤੁਸੀਂ ਪਹਿਲੀ ਵਾਰ ਦੇਖੇ ਹੋਣਗੇ ਜੀ। ਇਹ ਚਿੜੀਆ ਘਰ ਦੇ ਵਿੱਚ ਹੈਗੇ ਨੇ, ਤੁਸੀਂ ਜ਼ਰੂਰ ਆਇਓ ਜੀ। ਨੀਲੋਂ ਕੋਲੇ ਆ ਇਹ ਚਿੜੀਆ ਘਰ ਹਿਰਨ ਪਾਰਕ ਜੀ।
ਲਓ ਜੀ ਦੋਸਤੋ, ਹੁਣ ਆਪਾਂ ਅੱਗੇ ਤੋਤੇ ਤਾਂ ਦੇਖ ਲਏ ਜੀ, ਅੱਗੇ ਚੱਲਦੇ ਆਂ ਹੁਣ ਆਪਾਂ ਮੌਂਕੀ ਕੋਲੇ, ਬਾਂਦਰ ਕੋਲੇ। ਬਾਂਦਰ ਨੇ ਜੀ ਅੱਗੇ, ਆਪਾਂ ਉਹ ਦਿਖਾਉਂਦੇ ਆ ਤੁਹਾਨੂੰ। ਮੌਸਮ ਉਰੇ ਬਹੁਤ ਵਧੀਆ ਜੀ, ਪਾਰਕ ਦੇ ਨਹਿਰ ਦੇ ਨਾਲ ਨਾਲ ਵੱਡੀ ਦੋਰਾਹੇ ਵਾਲੀ ਨਹਿਰ ਆ ਜੀ, ਉਹਦੇ ਨਾਲ ਮੌਸਮ ਬਹੁਤ ਵਧੀਆ, ਸਾਫ਼ ਸੁਥਰਾ ਉਰੇ ਮੌਸਮ ਹੋਇਆ ਪਿਆ ਜੀ। ਬਹੁਤ ਜ਼ਿਆਦਾ ਜਾਨਵਰਾਂ ਦੀ ਕੇਅਰ ਕਰਦੇ ਆ ਜੀ ਇਹ। ਪਿੰਜਰੇ ਬਹੁਤ ਵਧੀਆ ਬਣਾਏ ਆ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ।
ਇਹਦੀ ਫੋਟੋ ਖਿੱਚ ਦੇ ਹਿੰਦੀ ਦੀ। ਉਹ ਭੁੱਖਾ ਹੋ ਗਿਆ।
ਗੁੱਸਾ ਚੜ੍ਹ ਗਿਆ ਜੀ। ਲਓ ਜੀ, ਸਾਡੇ ਮੌਂਕੀ ਸਾਹਿਬ ਨੂੰ ਗੁੱਸਾ ਚੜ੍ਹ ਗਿਆ, ਕਹਿੰਦਾ ਮੈਂ ਜੰਗਲਾ ਤੋੜ ਦੂੰਗਾ। ਜੰਗਲਾ ਤੋੜਨ ਨੂੰ ਫਿਰਦਾ ਜੀ। ਲਓ ਜੀ, ਡਰਾਉਂਦਾ ਫਿਰਦਾ ਵਾ, ਕਿੰਨਾ ਪਿਆਰਾ ਲੱਗ ਰਿਹਾ ਜੀ। ਡਰਾਈਂ ਯਾਰ ਥੋੜ੍ਹਾ ਜਿਹਾ, ਡਰਾਈਂ, ਡਰਾਈਂ। ਉਹ ਦੇਖੋ ਜੀ, ਉੱਪਰ ਸ਼ੈੱਡ ਦੇ ਉੱਪਰ ਆਰਾਮ ਨਾਲ ਘੁੰਮਦੇ ਫਿਰਦੇ ਆ, ਜਿਵੇਂ ਬੀਚ ਤੇ ਫਿਰਦੇ ਹੁੰਦੇ ਆ, ਸੁੱਤੇ ਪਏ ਆ ਜੀ। ਇਹ ਇਹਨਾਂ ਦਾ ਸ਼ੈੱਡ ਬਣਾਇਆ, ਜਾਲ ਲਾਇਆ ਜੀ, ਪੂਰਾ ਸੇਫਟੀ ਦੇ ਵਿੱਚ ਆ, ਕਿਤੇ ਇੱਧਰ ਉੱਧਰ ਨਹੀਂ ਜਾ ਸਕਦੇ। ਦੇਖੋ ਜੀ ਤੁਸੀਂ, ਤੁਹਾਨੂੰ ਮੈਂ ਚਿੜੀਆ ਘਰ ਦੀ ਸਾਰੀ ਫੋਟੋ ਦਿਖਾ ਰਿਹਾ ਜੀ। ਇਹ ਨੀਲੋਂ ਚਿੜੀਆ ਘਰ ਜੋ ਬਣਿਆ ਹੋਇਆ ਵਾ ਜੀ, ਬਹੁਤ ਜ਼ਿਆਦਾ ਜਾਨਵਰ ਨੇ ਇੱਥੇ ਜੀ। ਲਓ ਜੀ, ਦੇਖੋ ਜੀ, ਬੱਚੇ ਦੇਖੋ ਮੌਂਕੀ ਤੋਂ ਕਿੱਦਾਂ ਡਰ ਰਹੇ ਨੇ। ਬੱਚੇ ਮੌਂਕੀ ਤੋਂ ਡਰ ਗਏ ਜੀ। ਏਕਮ ਸਾਡਾ ਡਰ ਗਿਆ ਮੌਂਕੀ ਤੋਂ। ਲਓ ਜੀ, ਏਕਮ ਨਾ ਖੜਕਾ ਨਾ ਕਰੋ ਬੇਟਾ। ਲਓ ਜੀ, ਆਪਾਂ ਨੇੜਿਓਂ ਦਿਖਾ ਰਹੇ।
ਕਾਲਾ ਮੋਰ ਆ ਪਾਪਾ, ਕਾਲਾ ਮੋਰ। ਕੌਆ, ਕੌਆ ਦਾ ਲੱਗਦਾ। ਦਿਖਦਾ।
ਲਓ ਜੀ, ਦੇਖੋ ਚਿੜੀਆਂ ਦੇ ਕਿੰਨੇ ਪਿਆਰੇ ਪਿਆਰੇ ਕਲਰ ਆ ਜੀ। ਬਹੁਤ ਸੋਹਣੀਆਂ ਸੋਹਣੇ ਰੰਗ ਨੇ ਚਿੜੀਆਂ ਦੇ ਜੀ, ਦੇਖ ਕੇ ਰੂਹ ਖੁਸ਼ ਹੋ ਗਈ। ਉਰੇ ਦਾ ਮੌਸਮ ਹੀ ਬਹੁਤ ਵਧੀਆ ਜੀ। ਜਦੋਂ ਵੀ ਤੁਹਾਨੂੰ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ ਜੀ, ਜਾਂ ਛੁੱਟੀ ਹੁੰਦੀ ਆ, ਤੁਸੀਂ ਜ਼ਰੂਰ ਬੱਚਿਆਂ ਨੂੰ ਇਸ ਨੀਲੋਂ ਹਿਰਨ ਪਾਰਕ ਦੇ ਵਿੱਚ ਜ਼ਰੂਰ ਲੈ ਕੇ ਆਇਓ ਜੀ। ਆਹ ਦੇਖੋ ਜੀ, ਪੀਲੇ ਰੰਗ ਦੀ ਚਿੜੀ ਕਿੱਦਾਂ ਮਿਰਚ ਖਾਈ ਜਾਂਦੀ ਆ, ਇਹਨੂੰ ਮਿਰਚ ਭੋਰਾ ਨਹੀਂ ਲੱਗਦੀ ਜੀ। ਬਹੁਤ ਪਿਆਰੀ ਜਿਹੀ ਚਿੜੀ ਆ, ਮਿਰਚ ਪੂਰੀ ਸਾਬਤੀ ਖੱਪੜ ਖੱਪੜ ਕਰਕੇ ਖਾਈ ਜਾਂਦੀ ਆ ਜੀ। ਲਓ ਜੀ, ਏਕਮ ਨੇ ਮਾਰੀ ਛਾਲ ਤੇ ਕਹਿੰਦਾ ਹੁਣ ਆਪਾਂ ਹੋਰ ਕੁਝ ਦੇਖਦੇ ਆਂ ਜੀ। ਲਓ ਜੀ, ਬੱਚੇ ਖੇਡ ਰਹੇ ਨੇ ਚਿੜੀਆਂ ਦੇ ਨਾਲ ਜੀ। ਬੱਚੇ ਵੀ ਖੁਸ਼ ਹੋਣੇ ਚਾਹੀਦੇ ਨੇ ਜੀ। ਬੱਚੇ ਪੂਰੇ ਖੁਸ਼ ਨੇ ਜੀ ਹਿਰਨ ਪਾਰਕ ਦੇ ਵਿੱਚ। ਹਿਰਨ, ਉਹ ਸਾਹਮਣੇ ਘਰ ਬਣਾਇਆ ਜੀ, ਉਹਦੇ ਵਿੱਚ ਉਹਦਾ ਚਾਰਾ ਰੱਖਿਆ ਹੋਇਆ ਇਹਨਾਂ ਦਾ। ਉਹ ਦੇਖੋ ਜੀ, ਬਾਹਰ ਆ ਗਿਆ ਹਿਰਨ, ਦੇਖ ਰਿਹਾ ਆਪਾਂ ਨੂੰ। ਥੋੜ੍ਹਾ ਦੂਰ ਹੋਣ ਕਰਕੇ ਜ਼ੂਮ ਕਰਕੇ ਦਿਖਾ ਰਿਹਾ ਜੀ ਮੈਂ ਤੁਹਾਨੂੰ। ਇਹ ਥੋੜ੍ਹੇ ਦੂਰ ਦੂਰ ਰਹਿ ਰਹੇ ਆ ਜੀ ਕੈਮਰੇ ਤੋਂ, ਨੇੜੇ ਆ ਨਹੀਂ ਰਹੇ। ਆਹ ਦੇਖੋ ਜੀ, ਹਰੇ ਪੱਠੇ ਚਾਰਾ ਰੱਖਿਆ ਹੋਇਆ ਇਹਨਾਂ ਦਾ ਜੀ।
ਏਕਮ, ਕੀ ਆ ਇਹ? ਵਧੀਆ ਲੱਗ ਰਿਹਾ। ਉਂਗਲ ਨਾ ਪਾਇਓ ਵਿੱਚ, ਇਹ ਨਾ ਹੋਵੇ ਉਂਗਲ ਹੀ ਖਾ ਜੇ। ਪਤਾ ਨਹੀਂ ਹੁੰਦਾ ਜਾਨਵਰ ਦਾ ਕੁਝ। ਦੇਖਣ ਨੂੰ ਬਹੁਤ ਵਧੀਆ ਲੱਗਦਾ ਪਿਆ ਜੀ, ਸੋਹਣਾ ਹਿਰਨ ਦੇਖੋ, ਹਿਰਨ ਦੀ ਨਸਲ ਦਾ। ਜਿਹੜੇ ਸਿੰਗਾਂ ਵਾਲੇ ਹਿਰਨ ਨੇ, ਉਹ ਪਰਲੇ ਪਾਸੇ ਨੇ, ਦੂਜੇ ਪਾਸੇ ਨੇ। ਇਹ ਵਿਚਾਰਾ ਇਕੱਲਾ ਹੀ ਫਿਰਦਾ ਵਾ। ਇਹੀ ਹਿਰਨ ਨੇ ਸਾਡੇ ਨਾਲ ਜ਼ਿਆਦਾ ਫੋਟੋ ਕਰਾਈ ਆ ਜੀ। ਹਿਰਨ ਤਾਂ ਬਹੁਤ ਜ਼ਿਆਦਾ ਨੇ ਪਾਰਕ ਦੇ ਵਿੱਚ। ਤੁਸੀਂ ਵੀ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਇਓ ਜੀ, ਛੁੱਟੀ ਵਾਲੇ ਦਿਨ। ਨੇੜੇ ਹੀ ਆ ਲੁਧਿਆਣੇ ਤੋਂ 20-25 ਮਿੰਟ ਦਾ ਰਾਸਤਾ ਵਾ ਸਿਰਫ ਨੀਲੋਂ ਵਾਲੀ ਨਹਿਰ ਦੇ ਉੱਪਰ ਜੀ। ਲਓ ਜੀ, ਧੁੱਪ ਦੇ ਵਿੱਚ ਸਾਰੇ ਬਾਹਰ ਨਿਕਲੇ ਆਏ ਆ ਜੀ, ਸਾਰੇ ਬਾਹਰ ਨਿਕਲ ਆਏ ਹਿਰਨ ਜੀ। ਤੁਸੀਂ ਬੱਚਿਆਂ ਨੂੰ ਛੁੱਟੀ ਵਾਲੇ ਦਿਨ ਜ਼ਰੂਰ ਇਸ ਹਿਰਨ ਪਾਰਕ ਦੇ ਵਿੱਚ ਲੈ ਕੇ ਆਇਓ ਜੀ। ਬਹੁਤ ਵਧੀਆ ਘੁੰਮਣ ਵਾਲੀ ਪਾਰਕ ਆ ਜੀ ਬੱਚਿਆਂ ਦੇ। ਜ਼ਰੂਰ ਇਸ ਜਗ੍ਹਾ ਤੇ ਆਇਓ ਜੀ, 20 ਰੁਪਏ ਟਿਕਟ ਆ ਸਾਰੀ। ਹਾਂਜੀ ਦੋਸਤੋ, ਤੁਸੀਂ ਵੀ ਜ਼ਰੂਰ ਆਇਓ ਜੀ ਇੱਥੇ ਹਿਰਨ ਪਾਰਕ ਦੇ ਵਿੱਚ। ਹੁਣ ਆਪਾਂ ਚੱਲਦੇ ਆਂ ਜੀ ਵਾਪਸ ਘਰ ਨੂੰ। ਛੁੱਟੀ ਦਾ ਦਿਨ ਸੀਗਾ ਬੱਚਿਆਂ ਦੀ, ਚਲੋ ਆਪਾਂ ਹਿਰਨ ਪਾਰਕ ਦੇ ਵਿੱਚ ਅੱਜ ਲੈ ਕੇ ਆਏ ਸੀਗੇ। ਤੁਸੀਂ ਵੀ ਬੱਚਿਆਂ ਨੂੰ ਜ਼ਰੂਰ ਛੁੱਟੀ ਵਾਲੇ ਦਿਨ ਲੈ ਕੇ ਆਇਆ ਕਰੋ, ਨੇੜੇ ਆ ਬਿਲਕੁਲ, 20 ਰੁਪਏ ਟਿਕਟ ਆ ਇਹਦੀ ਜੀ। ਚਲੋ ਮਿਲਦੇ ਆਂ ਦੋਸਤੋ ਫਿਰ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਹਾਂਜੀ ਦੋਸਤੋ, ਦੇਖੋ ਕਿੰਨੇ ਵਧੀਆ ਬੂਟੇ ਲਾਏ ਆ ਜੀ, ਨਾਸਪਾਤੀ ਦਾ ਬੂਟਾ ਵਾ ਜੀ ਇਹ। ਤੇ ਦੋਸਤੋ, ਇੱਕ ਮੈਸੇਜ ਇਹ ਆ ਜੀ, ਵੱਧ ਤੋਂ ਵੱਧ ਬੂਟੇ ਲਗਾਇਆ ਕਰੋ ਜੀ। ਤੇ ਪੰਛੀਆਂ ਨੂੰ ਗਰਮੀ ਦੇ ਵਿੱਚ ਇੱਕ ਭਾਂਡਾ ਲੈ ਲਓ ਮਿੱਟੀ ਦਾ ਜਾਂ ਕੋਈ ਵੀ ਭਾਂਡਾ ਲੈ ਲਓ, ਗਰਮੀ ਦੇ ਵਿੱਚ ਜ਼ਰੂਰ ਪਾਣੀ ਰੱਖਿਆ ਕਰੋ ਜੀ ਪੰਛੀਆਂ ਨੂੰ। ਵਿਚਾਰੇ ਪੰਛੀਆਂ ਨੂੰ ਪਾਣੀ ਜ਼ਰੂਰ ਪਿਲਾਇਆ ਕਰੋ, ਗਰਮੀ ਬਹੁਤ ਜ਼ਿਆਦਾ ਹੋ ਗਈ ਜੀ। ਤੇ ਬੂਟੇ ਵੱਧ ਤੋਂ ਵੱਧ ਲਗਾਇਆ ਕਰੋ ਜੀ, ਤਾਂ ਕਿ ਆਪਣਾ ਮੌਸਮ ਸਾਰਾ ਸਾਫ਼ ਸੁਥਰਾ ਰਵੇ ਜੀ, ਆਕਸੀਜਨ ਵਧੀਆ ਰਵੇ ਤੇ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਰਵੇ ਜੀ। ਆਪਾਂ ਇੱਥੋਂ ਲੱਸੀ ਪੀਤੀ ਹੈ ਜੀ, ਵੇਰਕਾ ਵਾਲਿਆਂ ਤੋਂ ਲੱਸੀ ਲੈ ਲਈ ਤੇ ਲੱਸੀ ਪੀਤੀ ਆ ਜੀ। ਹੁਣ ਲਓ ਜੀ, ਬੱਚਿਆਂ ਨੇ ਲੱਸੀ ਪੀ ਲਈ ਆ ਤੇ ਚੱਲਦੇ ਆ ਜੀ ਹੁਣ ਆਪਾਂ ਘਰਾਂ ਨੂੰ ਤੇ ਮਿਲਦੇ ਆ ਤੁਹਾਨੂੰ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ ਜੀ। ਐਦਾਂ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ।